ਦੁਬਈ ਤੋਂ ਉੱਡੀ ਤੇ ਜਿਹੜਾ ਰੂਟ ਸੀਗਾ ਉਹ ਇਹਦਾ ਆ ਸੀ ਇਰਾਕ, ਸੀਰੀਆ, ਤੁਰਕੀ ਦੇ ਉੱਤੇ ਹੋ ਕੇ, ਤੇ ਇਹ ਜਿਹੜੀ ਹੈ ਫਰਾਂਸ ਤੇ ਆ ਪੈਰਿਸ ਹੈ। ਪੈਰਿਸ ਦੇ ਨਾਲ ਇੱਥੇ ਜਾ ਕੇ ਇੱਕੀ ਦਸੰਬਰ ਨੂੰ ਇਹ ਫਲਾਈਟ ਉਤਰਦੀ ਹੈ। ਰੂਟ ਜਿਹੜੇ ਜਹਾਜ਼ਾਂ ਦਾ ਉਹ ਇਸ ਤਰੀਕੇ ਨਾਲ ਘੁੰਮ ਕੇ ਹੀ ਜਹਾਜ਼ ਸਾਰੇ ਜਾਂਦੇ ਨੇ। ਪੈਰਿਸ ਏਅਰਪੋਰਟ ਤੇ ਜਦੋਂ ਰੀਫਿਊਲਿੰਗ ਕਰਾਉਣ ਲੱਗੇ ਤੇ ਜਿਹੜੇ ਉੱਥੇ ਦੇ ਅਧਿਕਾਰੀ ਸੀ ਉਹਨਾਂ ਨੇ ਦੇਖਿਆ ਕਿ ਚਾਰਟਰਡ ਪਲੇਨ ਆ ਇਹ, ਮਤਲਬ ਇੱਕ ਖਾਸ ਤੌਰ ਤੇ ਕਿਸੇ ਕੰਪਨੀ ਨੇ ਬੁੱਕ ਕਰਾਇਆ ਤੇ ਉਹਦੇ 'ਚ ਤਿੰਨ ਸੌ ਤਿੰਨ ਯਾਤਰੀ ਬੈਠੇ ਨੇ। ਫਰਾਂਸ ਦੇ ਅਧਿਕਾਰੀਆਂ ਨੂੰ ਉਹਨਾਂ ਨੇ ਥੋੜਾ ਜਿਹਾ ਬਹੁਤਾ ਜਾਂਚ ਕੀਤੀ ਤੇ ਮਾਮਲਾ ਨਿਕਲਿਆ ਕਿ ਮਨੁੱਖੀ ਤਸਕਰੀ ਦਾ ਮਾਮਲਾ। ਇੱਥੇ ਫਰਾਂਸ ਅੜ ਗਿਆ। ਫਰਾਂਸ ਕਹਿੰਦੇ ਜੀ ਅਸੀਂ ਇਹ ਜਹਾਜ਼ ਨਹੀਂ ਭੇਜਣਾ। ਦਰਅਸਲ ਇਹ ਜਿਹੜੇ ਤਿੰਨ ਸੌ ਤਿੰਨ ਯਾਤਰੀ ਸੀ ਇਹ ਦੁਬਈ ਦੇ ਵਿੱਚ ਪਹੁੰਚਦੇ ਨੇ ਜੀ। ਦੁਬਈ ਦੇ ਵਿੱਚ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੁਬਈ ਆ, ਦੁਬਈ ਦੇ ਵਿੱਚ ਭਾਰਤ ਤੋਂ ਇਹ ਦੁਬਈ ਪਹੁੰਚਦੇ ਨੇ। ਤੇ ਦੁਬਈ ਕਿਵੇਂ ਪਹੁੰਚਿਆ ਜਾਂਦਾ? ਕਿਸੇ ਦੇ ਕੋਲ ਵਿਜ਼ਟਰ ਵੀਜ਼ਾ ਦੋ ਮਹੀਨੇ ਦਾ, ਕਿਸੇ ਦੇ ਕੋਲ ਦੋ ਮਹੀਨੇ ਦਾ ਵਰਕ ਪਰਮਿਟ ਸੀ। ਸੋ ਪਿਛਲੇ ਦੋ ਮਹੀਨਿਆਂ ਤੋਂ ਇਹ ਇੱਥੇ ਦੁਬਈ ਦੇ ਵਿੱਚ ਰਹਿ ਰਹੇ ਸੀ। ਤੇ ਫਿਰ ਦੁਬਈ ਦੇ ਵਿੱਚ ਇੱਕ ਜਿਹੜੀ ਕੋਈ ਨਾਨ ਯੂਰਪੀਅਨ ਬੇਸਡ ਕੰਪਨੀ ਆ, ਜਿਹੜੀ ਕਿ ਲੈਜੈਂਡ ਏਅਰਲਾਈਨ ਦਾ ਕਹਿਣਾ ਹੈ ਕਿ ਬੁੱਕ ਕਿਹਨੇ ਕਰਾਇਆ ਸੀ, ਸਵਾਲ ਜ਼ਾਹਿਰ ਆ ਕਿ ਬੁਕਿੰਗ ਤੇ ਆਊਗਾ ਕਿ ਕਿਹਦੇ ਵੱਲੋਂ ਐਡਾ ਚਾਰਟਰਡ ਪਲੇਨ ਆ ਜਿਹੜਾ ਬੁੱਕ ਕਰਾ ਲਿਆ ਗਿਆ ਸੀ ਜਿਹ 'ਚ ਤਿੰਨ ਸੌ ਤਿੰਨ ਬੰਦੇ ਚਾੜ ਦਿੱਤੇ ਗਏ। ਤਾਂ ਕੰਪਨੀ ਕਹਿ ਰਹੀ ਹੈ ਏਅਰਲਾਈਨ ਕਹਿੰਦੀ ਕਿ ਇੱਕ ਨਾਨ ਯੂਰਪੀਅਨ ਕੰਪਨੀ ਸੀ, ਉਹਨੇ ਹੁਣ ਇਹ ਬੁੱਕ ਕਰਾਇਆ ਸੀ। ਹੁਣ ਨਾਨ ਯੂਰਪੀਅਨ ਮਤਲਬ ਉਹ ਯੂਰਪ ਯੂਰਪ ਦੀ ਯੂਰਪ ਦੀ ਕੰਟਰੀ ਨਹੀਂ ਹੈ, ਮਤਲਬ ਕੰਪਨੀ ਨਹੀਂ ਹੈ, ਉਹ ਇੰਡੀਆ ਦੀ ਵੀ ਹੋ ਸਕਦੀ ਹੈ, ਪਰ ਏਅਰਲਾਈਨ ਹਜੇ ਇਹਨੂੰ ਡਿਸਕਲੋਜ਼ ਨਹੀਂ ਕਰ ਰਹੀ ਕਿ ਕੌਣ ਕਿਹੜਾ ਬੰਦਾ ਸੀਗਾ। ਸੋ ਇੱਥੇ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਅਗਲੀ ਜਿਹੜੀ ਫਲਾਈਟ ਸੀ, ਹੁਣ ਇਹਨਾਂ ਨੇ ਇੱਥੋਂ ਜਿਹੜੀ ਫਲਾਈਟ ਆ ਉਹ ਲਈ। ਰੋਮਾਨੀਆ ਦਾ ਜਿਹੜਾ ਏਅਰਲਾਈਨ ਸੀ ਉਹ ਇੱਥੋਂ ਦੁਬਈ ਤੋਂ ਉੱਡਦਾ ਤੇ ਦੁਬਈ ਤੋਂ ਮੰਜ਼ਲ ਕਿੱਥੇ ਹੁੰਦੀ ਹੈ ਪਹਿਲਾਂ ਇਹ ਦੱਸ ਦਿੰਦੇ ਆ ਤੁਹਾਨੂੰ। ਮੰਜ਼ਲ ਹੁੰਦੀ ਹੈ ਇਸ ਦੀ ਨਿਕਾਰਾਗੁਆ। ਨਿਕਾਰਾਗੁਆ ਜਿਹੜਾ ਕਿ ਨਾਰਥ ਅਮਰੀਕਾ ਤੇ ਸਾਊਥ ਅਮਰੀਕਾ ਦੇ ਵਿਚਕਾਰ ਜੇ ਪੈ ਜਾਂਦਾ ਹੈ, ਤੇ ਉੱਥੇ ਹੈ ਜਿਹੜਾ ਕੋਸਟਾ ਰੀਕਾ ਦੇ ਥੋੜਾ ਜਿਹਾ ਉੱਪਰ ਚਲੇ ਜਾਂਦਾ, ਗੁਆਟੇਮਾਲਾ ਵੀ ਉਹਦੇ ਨਾਲ ਹੈ। ਜੇ ਹੁਣ ਫਲਾਈਟ ਦੀ ਗੱਲ ਕਰੀਏ ਤਾਂ ਇਹ ਫਲਾਈਟ ਹੈ ਜਿਹੜੀ ਇਹਨੇ ਉੱਡ ਕੇ, ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਿਕਾਰਾਗੁਆ, ਤੇ ਇੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਆਹ ਨਿਕਾਰਾਗੁਆ, ਇਸ ਤੋਂ ਉੱਪਰ ਇਹ ਦੇਖੋ ਮੈਕਸੀਕੋ ਹੈ, ਇਸ ਤੋਂ ਪਹਿਲਾਂ ਹੋਰ ਛੋਟੇ ਛੋਟੇ ਦੇਸ਼ ਆਉਂਦੇ ਨੇ, ਫਿਰ ਅਮਰੀਕਾ, ਫਿਰ ਕੈਨੇਡਾ। ਇਹ ਨੀਚੇ ਹੈ ਜਿਹੜਾ ਸਾਊਥ ਅਮਰੀਕਾ ਆ ਜਾਂਦਾ ਜਿਹ 'ਚ ਬ੍ਰਾਜ਼ੀਲ, ਕੋਲੰਬੀਆ, ਪੇਰੂ ਵਰਗੇ, ਅਰਜਨਟੀਨਾ ਵਰਗੇ ਦੇਸ਼ ਆਉਂਦੇ ਨੇ। ਸੋ ਇਹ ਰੂਟ ਸੀ ਫਲਾਈਟ ਦਾ, ਜਾਣਾ ਇੱਥੇ ਸੀ, ਪਰ ਕਿਉਂਕਿ ਦੂਰੀ ਬਹੁਤ ਜ਼ਿਆਦਾ ਆ, ਇਸ ਤੋਂ ਬਾਅਦ ਜਿਹੜਾ ਨਾਰਥ ਐਟਲਾਂਟਿਕ ਸੀ ਹੈ ਇਹ ਜਿਹੜਾ ਕਵਰ ਕਰਨਾ ਕਿਸੇ ਵੀ ਏਅਰਲਾਈਨ ਦੇ ਲਈ ਸੌਖਾ ਨਹੀਂ ਹੁੰਦਾ। ਸੋ ਜੇ ਦੁਬਈ ਤੋਂ ਏਅਰਲਾਈਨ ਉੱਡਦੀ ਆ ਤਾਂ ਇੱਕੋ ਟੈਂਕ ਭਰ ਕੇ ਫਿਊਲ ਦਾ ਇੱਥੇ ਤੱਕ ਪਹੁੰਚਣਾ ਬੜਾ ਮੁਸ਼ਕਿਲ ਹੈ।
ਹਾਲਾਂਕਿ ਜਿਹੜੀਆਂ ਨਵੀਆਂ ਫਲਾਈਟਾਂ ਨੇ ਉਹ ਤਾਂ ਇੱਕੋ ਰੂਟ 'ਚ ਕਰ ਜਾਂਦੀਆਂ ਨੇ, ਪਰ ਇਹ ਫਲਾਈਟ ਦੇ ਵਿੱਚ ਲਿਮਟਿਡ ਫਿਊਲ ਪੈਂਦਾ ਕਿ ਜਿਨ੍ਹਾਂ ਨੂੰ ਯੂਰਪੀਅਨ ਕੰਟਰੀਆਂ ਦੇ ਵਿੱਚ ਜਾਂ ਫਿਰ ਇੱਥੇ ਅਫਰੀਕਨ ਕੰਟਰੀਆਂ ਦੇ ਵਿੱਚ ਕਿਤੇ ਨਾ ਕਿਤੇ ਉੱਤਰ ਕੇ ਆ ਜਿਹੜਾ ਇਹ ਇੱਥੇ ਤੁਹਾਨੂੰ ਲੈਂਡ ਕਰਨਾ ਪੈਣਾ। ਸੋ ਦੁਬਈ ਵਰਗੇ ਦੇਸ਼ ਤੋਂ ਸਿੱਧਾ ਇੱਥੇ ਤੱਕ ਜਹਾਜ਼ ਨਹੀਂ ਪਹੁੰਚਦੇ ਜੇ, ਜਾਂ ਤਾਂ ਫਿਰ ਜਿਹੜੀਆਂ ਅਮਰੀਕਾ, ਕੈਨੇਡਾ ਜਿਹੜੀਆਂ ਫਲਾਈਟਾਂ ਜਾਂਦੀਆਂ ਨੇ ਉਹ ਇੰਗਲੈਂਡ ਦੇ ਵਿੱਚ ਇੱਥੇ ਜਾਂ ਫਿਰ ਫਰਾਂਸ ਦੇ ਵਿੱਚ ਜਾਂ ਫਿਰ ਨਾਲ ਨੀਦਰਲੈਂਡ ਹੈ, ਇੱਥੇ ਉੱਤਰ ਕੇ ਫਲਾਈਟਾਂ ਰੀਫਿਊਲਿੰਗ ਕਰਾਉਂਦੀਆਂ ਨੇ, ਦੁਬਾਰਾ ਫਿਊਲ ਭਰਾਉਂਦੀਆਂ ਨੇ। ਸੋ ਇਹ ਫਲਾਈਟ ਵੀ ਹੈ ਜੀ ਜਿਹੜੀ ਇਹ ਇੱਥੋਂ ਉੱਡੀ, ਦੁਬਈ ਤੋਂ ਉੱਡੀ, ਤੇ ਜਿਹੜਾ ਰੂਟ ਸੀਗਾ ਉਹ ਇਹਦਾ ਆ ਸੀ ਇਰਾਕ, ਸੀਰੀਆ, ਤੁਰਕੀ ਦੇ ਉੱਤੇ ਹੋ ਕੇ, ਤੇ ਇਹ ਜਿਹੜੀ ਹੈ ਫਰਾਂਸ ਤੇ ਆ ਪੈਰਿਸ ਹੈ, ਪੈਰਿਸ ਦੇ ਨਾਲ ਇੱਥੇ ਜਾ ਕੇ ਇੱਕੀ ਦਸੰਬਰ ਨੂੰ ਇਹ ਫਲਾਈਟ ਉਤਰਦੀ ਹੈ, ਕਿਉਂਕਿ ਇਹ ਰੂਟ ਇਸ ਤਰੀਕੇ ਦਾ, ਇਹ ਅਸੀਂ ਤੁਹਾਨੂੰ ਸਿਰਫ ਦੱਸਿਆ ਰੂਟ ਜਿਹੜੇ ਜਹਾਜ਼ਾਂ ਦਾ ਉਹ ਇਸ ਤਰੀਕੇ ਨਾਲ ਘੁੰਮ ਕੇ ਹੀ ਜਹਾਜ਼ ਸਾਰੇ ਜਾਂਦੇ ਨੇ। ਸੋ ਇੱਥੋਂ ਉੱਡ ਕੇ ਇਹ ਜਹਾਜ਼ ਪਹੁੰਚਿਆ ਪੈਰਿਸ ਦੇ ਏਅਰਪੋਰਟ ਤੇ, ਤੇ ਪੈਰਿਸ ਏਅਰਪੋਰਟ ਤੇ ਜਦੋਂ ਰੀਫਿਊਲਿੰਗ ਕਰਾਉਣ ਲੱਗੇ ਤੇ ਜਿਹੜੇ ਉੱਥੇ ਦੇ ਅਧਿਕਾਰੀ ਸੀ ਉਹਨਾਂ ਨੇ ਦੇਖਿਆ ਕਿ ਚਾਰਟਰਡ ਪਲੇਨ ਆ ਇਹ, ਮਤਲਬ ਇੱਕ ਖਾਸ ਤੌਰ ਤੇ ਕਿਸੇ ਕੰਪਨੀ ਨੇ ਬੁੱਕ ਕਰਾਇਆ ਤੇ ਉਹਦੇ 'ਚ ਤਿੰਨ ਸੌ ਤਿੰਨ ਯਾਤਰੀ ਬੈਠੇ ਨੇ। ਸ਼ੱਕ ਹੋਇਆ ਪੈਰਿਸ ਦੇ ਅਧਿਕਾਰੀਆਂ ਨੂੰ, ਫਰਾਂਸ ਦੇ ਅਧਿਕਾਰੀਆਂ ਨੂੰ, ਉਹਨਾਂ ਨੇ ਥੋੜਾ ਜਿਹਾ ਬਹੁਤਾ ਜਾਂਚ ਕੀਤੀ ਤੇ ਮਾਮਲਾ ਨਿਕਲਿਆ ਕਿ ਮਨੁੱਖੀ ਤਸਕਰੀ ਦਾ ਮਾਮਲਾ। ਇੱਥੇ ਫਰਾਂਸ ਅੜ ਗਿਆ। ਫਰਾਂਸ ਕਹਿੰਦੇ ਜੀ ਅਸੀਂ ਇਹ ਜਹਾਜ਼ ਨਹੀਂ ਭੇਜਣਾ, ਅਸੀਂ ਜਹਾਜ਼ ਨਹੀਂ ਭੇਜਣਾ, ਇਹ ਮਨੁੱਖੀ ਤਸਕਰੀ ਦਾ ਮਾਮਲਾ, ਕਿਉਂਕਿ ਇਸ ਤੋਂ ਬਾਅਦ ਫਰਾਂਸ ਤੋਂ ਉੱਡ ਕੇ ਇਸ ਏਅਰਲਾਈਨ ਨੇ ਕਿੱਥੇ ਜਾਣਾ ਸੀ? ਇਸ ਨੇ ਜਾਣਾ ਸੀ ਨਿਕਾਰਾਗੁਆ, ਜਿੱਥੇ ਪਹਿਲਾਂ ਤੁਹਾਨੂੰ ਦੱਸਿਆ ਸੀ ਨੇ, ਇੱਥੇ ਜਾਣਾ ਸੀ। ਤਾਂ ਫਰਾਂਸ ਇੱਥੋਂ ਡਿਨਾਈ ਕਰ ਦਿੰਦਾ ਕਿ ਅਸੀਂ ਇਹਨੂੰ ਅੱਗੇ ਨਹੀਂ ਜਾਣ ਦਿੰਦੇ, ਮਨੁੱਖੀ ਤਸਕਰੀ ਦਾ ਮਾਮਲਾ ਹੈ। ਗੱਲਬਾਤ ਹੁੰਦੀ ਹੈ ਇੰਡੀਆ ਸਰਕਾਰ ਦੀ, ਕਿਉਂਕਿ ਸਾਰੇ ਜ਼ਿਆਦਾਤਰ ਨੇ ਜਿਹੜੇ ਇੰਡੀਅਨ ਸੀ ਤਿੰਨ ਸੌ ਤਿੰਨ, ਤੇ ਸਰਕਾਰ ਫਰਾਂਸ ਦੀ ਇੰਡੀਆ ਦੇ ਨਾਲ ਗੱਲਬਾਤ ਕਰਦੀ ਹੈ, ਇੰਡੀਆ ਰਾਜੀ ਹੋ ਜਾਂਦਾ ਹੈ। ਹਾਲਾਂਕਿ ਇਹ ਯੂ ਏ ਈ ਦੇ ਨਾਲ ਵੀ ਗੱਲਬਾਤ ਕਰਦੇ ਨੇ ਫਰਾਂਸ ਵਾਲੇ ਅਧਿਕਾਰੀ, ਕਿਉਂਕਿ ਯੂ ਕੇ ਈ ਤੋਂ ਜਿਹੜਾ ਪਲੇਨ ਆ ਉਹ ਉੱਡਿਆ ਸੀ, ਪਰ ਯੂ ਏ ਈ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਸਾਡੇ ਬੰਦੇ ਨਹੀਂ ਹੈ, ਅਸੀਂ ਇਹਨੂੰ ਵਾਪਸ ਨਹੀਂ ਲੈਂਦੇ। ਦੂਸਰਾ ਕਾਲ ਕੀਤੀ ਫਰਾਂਸ ਨੇ ਨਿਕਾਰਾਗੁਆ, ਕਿਉਂਕਿ ਫਲਾਈਟ ਦਾ ਰੂਟ ਨਿਕਾਰਾਗੁਆ ਦਾ ਸੀ। ਨਿਕਾਰਾਗੁਆ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀਤੀ ਕਾਲ, ਤਾਂ ਇਹ ਵੀ ਮੁੱਕਰ ਗਏ। ਇਹ ਕਹਿੰਦੇ ਕਿ ਨਹੀਂ, ਸਾਡੇ ਇੱਥੇ ਕੁਝ ਨਹੀਂ ਹੈ, ਸਾਡੇ ਕੋਲ ਨਾ ਭੇਜੋ, ਇਹਨਾਂ ਦਾ ਕੋਈ ਅਸਲੀ ਜਿਹੜਾ ਠੌ ਟਿਕਾਣਾ ਨਹੀਂ ਹੈ। ਤਾਂ ਫਿਰ ਇੱਕੋ ਇੱਕ ਜਿਹੜੀ ਮੰਜ਼ਿਲ ਸੀ ਵਾਪਸੀ ਦੀ ਉਹ ਭਾਰਤ ਸੀ। ਸਰਕਾਰ ਨੇ ਕਿਹਾ ਕਿ ਹਾਂ ਤੁਸੀਂ ਇਹਨੂੰ ਵਾਪਸ ਭੇਜੋ, ਤੇ ਫਿਰ ਚਾਰ ਦਿਨਾਂ ਬਾਅਦ ਯਾਨੀ ਕਿ ਚੌਵੀ ਦਸੰਬਰ ਨੂੰ ਇਹ ਪਲੇਨ ਦੁਬਾਰਾ ਉੱਡਦਾ, ਪਰ ਯੂ ਏ ਈ ਦੀ ਜਾਣ ਦੀ ਬਜਾਏ ਇਹ ਪਲੇਨ ਉੱਡ ਕੇ ਸਿੱਧਾ ਮੁੰਬਈ ਏਅਰਪੋਰਟ ਤੇ ਉਤਰਦਾ, ਜਿੱਥੀਆਂ ਕਿ ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਕਿਵੇਂ ਇਹ ਜਿਹੜੇ ਯਾਤਰੀ ਨੇ ਮੂੰਹ ਛੁਪਾ ਕੇ ਮੀਡੀਆ ਦੇ ਕੈਮਰਿਆਂ ਤੋਂ ਨਿਕਲ ਰਹੇ ਸੀ ਕਿ ਸਾਡੀ ਪਹਿਚਾਣ ਨਾ ਹੋ ਜੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅਸੀਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣ ਦੀ ਕੋਸ਼ਿਸ਼ ਕਰ ਰਹੇ ਸੀ।
ਸੋ ਇੱਥੇ ਤੱਕ ਇੱਥੋਂ ਯੂਏਈ ਤੋਂ ਉੱਡ ਕੇ ਜਾਂਦੇ ਨੇ ਤਿੰਨ ਸੌ ਤਿੰਨ, ਪਰ ਵਾਪਸ ਆਉਂਦੇ ਦੋ ਸੌ ਛਿਹੱਤਰ। ਜਿਹੜੇ ਪੱਚੀ ਤੇ ਦੋ ਹੋਰ ਹੁੰਦੇ ਨੇ, ਉਹ ਫਰਾਂਸ ਦੇ ਵਿੱਚ ਉਤਰ ਜਾਂਦੇ ਨੇ। ਉਹ ਉੱਥੇ ਕਹਿੰਦੇ ਆ ਕਿ ਸਾਨੂੰ ਸ਼ਰਨ ਦਿੱਤੀ ਜਾਵੇ ਜੀ, ਅਸੀਂ ਪਿੱਛੇ ਮੁੜ ਨਹੀਂ ਸਕਦੇ। ਤਾਂ ਫਿਰ ਉਹ ਪੱਚੀ ਯਾਤਰੀ ਸੀ, ਉਹਨਾਂ ਨੂੰ ਜੱਜ ਜੱਜ ਪੇਸ਼ ਕੀਤਾ ਗਿਆ। ਜੱਜ ਨੇ ਉਹਨਾਂ ਦੀ ਅਰਜ਼ੀ ਕਬੂਲੀ ਤੇ ਉਹਨਾਂ ਨੂੰ ਫਿਲਹਾਲ ਫ੍ਰੀ ਕਰ ਦਿੱਤਾ ਗਿਆ। ਪੱਚੀ ਦੇ ਨਾਲ ਦੋ ਹੋਰ ਯਾਤਰੀ ਸੀ, ਜਿਹੜਾ ਪਹਿਲਾਂ ਮੈਂ ਦੱਸਿਆ ਤੁਹਾਨੂੰ ਕਿ ਜਿਹਤੇ ਸ਼ੱਕ ਹੋਇਆ ਸੀ ਕਿ ਇਹ ਮਾਸਟਰਮਾਈਂਡ ਨੇ, ਪਰ ਹੁਣ ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਕਿ ਫਰਾਂਸੀਸੀ ਸਰਕਾਰ ਤੇ ਅਧਿਕਾਰੀਆਂ ਨੇ ਉਹਨਾਂ ਨੂੰ ਸਰਕਾਰੀ ਗਵਾਹ ਬਣਾ ਲਿਆ ਕਿ ਤੁਸੀਂ ਸਾਨੂੰ ਦੱਸੀ ਚੱਲੋ ਕਿ ਇੰਡੀਆ 'ਚ ਕਿਹੜੇ-ਕਿਹੜੇ ਇਹ ਏਜੰਟ ਨੇ, ਫਿਰ ਅਸੀਂ ਉਹਨਾਂ ਦੀ ਧਰਪਕੜ ਕਰੀਏ। ਤਾਂ ਇੱਧਰ ਪਿੱਛੇ ਅਸੀਂ ਤੁਹਾਨੂੰ ਦੱਸਿਆ ਕਿ ਸੀਬੀਆਈ ਨੇ ਜਿਹੜੀ ਜਾਂਚ ਹੈ ਉਹ ਸ਼ੁਰੂ ਕਰ ਦਿੱਤੀ ਹੈ। ਪੰਜਾਬ, ਹਰਿਆਣਾ, ਗੁਜਰਾਤ ਤੇ ਨਾਲ ਨਾਲ ਕੇਰਲ, ਇਹ ਚਾਰ ਸੂਬਿਆਂ ਦੇ ਯਾਤਰੀ ਸੀਗੇ, ਨੌਜਵਾਨ ਸੀਗੇ ਇਸ ਦੇ ਵਿੱਚ। ਤੇ ਚਾਰ ਸੂਬਿਆਂ ਦੇ ਵਿੱਚ ਹੁਣ ਵੱਡੀਆਂ ਐਸਆਈਟੀਆਂ ਬਣਾਈਆਂ ਗਈਆਂ ਨੇ, ਇਹ ਰੇਡਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਤੇ ਹਰਿਆਣਾ 'ਚ ਇਹ ਰੇਡਾਂ ਸ਼ੁਰੂ ਹੋ ਗਈਆਂ ਤੇ ਹੁਣ ਇਹ ਏਜੰਟ ਜਿਹੜੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਵਾਪਸ ਭੇਜਦੇ ਸੀ, ਉਹਨਾਂ ਦੀ ਧਰਪਕੜ ਹੁਣ ਜਿਹੜੀ ਸੀਬੀਆਈ ਹੈ ਜਾਂ ਐਸਆਈਟੀ, ਸੀਆਈਡੀ ਦੀ ਟੀਮਾਂ ਉਹ ਕਰਨ ਜਾ ਰਹੀਆਂ ਨੇ ਤੇ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ, ਕਿਉਂਕਿ ਅਸੀਂ ਅੰਕੜੇ ਪਹਿਲਾਂ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਅੰਕੜੇ ਸੀ। ਤਾਂ ਵੈਟਰੀ ਏਅਰਪੋਰਟ ਸੀ, ਇਹ ਫਰਾਂਸ ਦਾ ਸੀ ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਸਭ ਸਮਝਾਇਆ। ਤੇ ਦੋ ਬਟਾ ਤਿੰਨ ਹਿੱਸਾ, ਮਤਲਬ ਜ਼ਿਆਦਾਤਰ ਗਿਣਤੀ ਇਹਦੇ ਵਿੱਚ ਜਿਹੜੀ ਆ ਪੰਜਾਬ ਦੇ ਨੌਜਵਾਨਾਂ ਦੀ ਸੀ। ਦੂਸਰੇ ਨੰਬਰ ਤੇ ਪੱਚੀ ਪਰਸੈਂਟ ਯਾਤਰੀ ਇਹਦੇ ਗੁਜਰਾਤ ਦੇ ਸੀ ਤੇ ਬਾਕੀ ਕੇਰਲ ਤੇ ਹਰਿਆਣਾ ਦੇ ਯਾਤਰੀ ਸੀ। ਸੋ ਇਸ ਕਰਕੇ ਇਹਦੇ ਵਿੱਚ ਜੇ ਦੱਸ ਦਈਏ ਤਾਂ ਜਿਹੜੇ ਇੱਕ ਸੌ ਪੰਜਾਹ ਯਾਤਰੀ ਸੀ, ਉਹਨਾਂ ਦੀ ਉਮਰ ਵੀਹ ਸਾਲ, ਮਤਲਬ ਵੀਹਵੇਂ ਸਾਲ, ਕੋਈ ਵੀਹ ਸਾਲ ਦਾ, ਇੱਕੀ ਦਾ, ਬਾਈ, ਤੇਈ ਦਾ, ਇੱਕ ਸੌ ਪੰਜਾਹ ਯਾਤਰੀ ਇਸ ਏਜ ਦੇ ਗਰੁੱਪ ਦੇ ਨੇ। ਤੇ ਜਿਹੜੇ ਸੱਤਰ ਯਾਤਰੀ ਨੇ ਉਹ ਤੀਹ ਤੀਹਵੇਂ ਵਰੇ ਦੇ ਵਿੱਚ ਨੇ, ਕਿਸੇ ਦੀ ਤੀਹ ਸਾਲ ਹੈ, ਕਿਸੇ ਦੀ ਬੱਤੀ, ਕਿਸੇ ਦੀ ਤੇਤੀ, ਇਸ ਤਰੀਕੇ ਦੇ ਨਾਲ। ਸੋ ਬਾਕੀ ਦੇ ਜਿਹੜੇ ਹੋਰ ਨੇ ਉਹ ਛੋਟੇ, ਗਿਆਰਾਂ ਦੱਸਿਆ ਤੁਹਾਨੂੰ ਮਾਈਨਰ ਸੀ ਤੇ ਬਾਕੀ ਕੁਝ ਤੀਹ ਸਾਲਾਂ ਤੋਂ ਚੌਂਤੀ ਸਾਲਾਂ ਤੋਂ ਉੱਪਰ ਦੇ ਇਹ ਸੀ। ਤਾਂ ਇਸ ਤਰੀਕੇ ਦੇ ਨਾਲ ਹੁਣ ਇਹ ਵੱਡਾ ਰੈਕਟ ਹੋਇਆ। ਤੇ ਇਸ ਤੋਂ ਅੱਗੇ ਚੱਲਦੇ ਆ, ਤੁਹਾਨੂੰ ਇਹ ਵੀ ਅੱਗੇ ਦਿਖਾਵਾਂਗੇ ਕਿ ਰੂਟ ਇੱਥੋਂ ਤੱਕ ਤਾਂ ਅਸੀਂ ਦੱਸਤਾ ਕਿ ਦੇਖੋ ਯਾਰ ਨਿਕਾਰਾਗੁਆ ਜਾਂਦੇ ਨੇ, ਠੀਕ ਹੈ, ਜਾਂ ਗੁਏਟਮਾਲਾ ਜਾਇਆ ਜਾਂਦਾ। ਥੋੜਾ ਜਿਹਾ ਅਸੀਂ ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਜਾਂ ਨਿਕਾਰਾਗੁਆ ਜਾਂਦਾ ਜਾਂ ਫਿਰ ਗੁਏਟਮਾਲਾ ਜਾਇਆ ਜਾਂਦਾ, ਕੋਸਟਾਰੀਕਾ ਪਿਆ, ਇਧਰ ਪਨਾਮਾ ਪਿਆ। ਬਹੁਤ ਵਾਰ ਕੀ ਹੁੰਦਾ ਹੈ ਕਿ ਕੁਝ ਜਿਹੜੀਆਂ ਫਲਾਈਟਾਂ ਨੇ ਉਹ ਇੰਡੀਆ ਤੋਂ ਜਿਹੜੀਆਂ ਨੇ ਕਿ ਬੁਕਿੰਗ ਕਰਾ ਦਿੰਦੀਆਂ ਨੇ ਨਾਰਥ ਅਮਰੀਕਾ ਦੀ, ਕਿਉਂਕਿ ਆਹ ਨਾਰਥ ਅਮਰੀਕਾ ਦੇ ਜਿਹੜੇ ਦੇਸ਼ ਨੇ ਇੱਥੇ ਵਿਜ਼ਟਰ ਵੀਜ਼ਾ ਆਸਾਨੀ ਦੇ ਨਾਲ ਮਿਲ ਜਾਂਦਾ। ਫਿਰ ਇੱਥੇ ਕਿਤੇ ਜਾਂ ਤਾਂ ਬ੍ਰਾਜ਼ੀਲ ਉਤਾਰ ਦਿੱਤਾ ਜਾਂਦਾ ਜਾਂ ਕੋਲੰਬੀਆ ਉਤਾਰ ਦਿੱਤਾ ਜਾਂਦਾ, ਵੈਨਜ਼ੂਏਲਾ ਵੀ ਹੋ ਸਕਦਾ, ਤੇ ਇੱਥੋਂ ਜਿਹੜਾ ਇਕੁਆਡੋਰ ਵੀ ਹੈ, ਤੇ ਇੱਥੋਂ ਫਿਰ ਇਸ ਰਸਤੇ ਦੇ ਰਾਹੀਂ ਜਿਹੜੇ ਇਹ ਸਾਰੇ ਦੇਸ਼ ਪੈਂਦੇ ਨੇ, ਪਨਾਮਾ, ਕੋਸਟਾਰੀਕਾ, ਨਿਕਾਰਾਗੁਆ ਤੁਹਾਨੂੰ ਦੱਸਿਆ, ਹੌਂਡਰਸ ਹੈ, ਗੁਏਟਮਾਲਾ, ਤੇ ਗੁਏਟਮਾਲਾ ਕ੍ਰਾਸ ਕਰਕੇ ਫਿਰ ਮੈਕਸੀਕੋ ਪਹੁੰਚਿਆ ਜਾਂਦਾ। ਜਾਂ ਫਿਰ ਕਈ ਵਾਰ ਇਹ ਕੀ ਕਰਦੇ ਨੇ ਕਿ ਗੁਏਟ ਨਿਕਾਰਾਗੁਆ ਉਤਰੇ ਤੇ ਇੱਥੋਂ ਸੀ ਰੂਟ ਦੇ ਰਾਹੀਂ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਹਾਨੂੰ ਇੱਥੇ ਮੈਕਸੀਕੋ ਦੇ ਵਿੱਚ ਸਿੱਧਾ ਲੈ ਜਾਈਏ।
ਤੇ ਇਹ ਕੋਸ਼ਿਸ਼ ਵੀ ਹੁੰਦੀ ਹੈ। ਤੇ ਬਾਕੀ ਅ, ਜਿਹੜੀ ਆ ਕਿ ਪੈਦਲ ਰਸਤੇ ਵੀ ਅ, ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਆ ਇੱਥੇ ਪਨਾਮਾ ਹੈ, ਇਹ ਪਨਾਮਾ, ਇੱਥੇ ਪਨਾਮਾ ਦਾ ਜਿਹੜਾ ਕਹੇ ਸੀ ਜੰਗਲ ਅ, ਬਹੁਤ ਡੇਂਜਰਸ ਆ ਤੁਰਨਾ, ਤਾਂ ਇਹ ਪਨਾਮਾ ਦੇ ਜੰਗਲ ਨੂੰ ਕ੍ਰਾਸ ਕਰਕੇ ਉੱਪਰ ਚਲੇ ਗਏ ਸੀ ਅ, ਨਿਕਾਰਾਗੁਆ। ਸੋ ਨਿਕਾਰਾਗੁਆ ਤੋਂ ਹੋ ਕੇ ਇਹਨਾਂ ਨੇ ਮੈਕਸੀਕੋ ਪਹੁੰਚਣਾ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਬਾਰਡਰ ਹੈ ਇਹ ਇਹ ਜਿਹੜਾ ਸਾਰਾ ਤੁਸੀਂ ਦੇਖ ਸਕਦੇ ਹੋ ਮੈਕਸੀਕੋ ਤੇ ਅਮਰੀਕਾ ਦਾ ਇਹ ਬਹੁਤ ਵੱਡਾ ਬਾਰਡਰ ਹੈ, ਤੇ ਇਸੇ ਬਾਰਡਰ ਨੂੰ ਪਾਰ ਕਰਕੇ ਲੋਕ ਨੇ ਜਿਹੜੇ ਉਹ ਅਮਰੀਕਾ 'ਚ ਦਾਖਲ ਹੋ ਜਾਂਦੇ ਨੇ। ਤੇ ਤੁਹਾਨੂੰ ਦੱਸੇ ਨੇ ਅਸੀਂ ਅੰਕੜੇ ਕਿ ਕਿਸ ਤਰੀਕੇ ਦੇ ਨਾਲ ਹੈ ਅ, ਕਿ ਹੁਣ ਤੱਕ ਦੇ ਜਿਹੜੇ ਇੰਨੀਆਂ ਮੌਤਾਂ ਹੋ ਚੁੱਕੀਆਂ ਨੇ।